ਕਿਤਾਬ ਰੌਸ਼ਨੀਆਂ, ਅਧਿਆਇ ਅੱਠਵਾਂ, ਕੀ ਅਸੀਂ ਕਦੇ ਜਾਗਾਂਗੇ? ਗੂੰਜ ਮੌਲਿਕ ਨਹੀਂ ਹੁੰਦੀ, ਦੁਹਰਾਓ ਸੱਜਰਾ ਨਹੀਂ ਹੁੰਦਾ, ਵਿਸ਼ਵਾਸ ਵਿਗਿਆਨ ਨਹੀਂ ਬਣਦਾ। ਜ਼ਿੰਦਗੀ ਦੇ ਰਸਤਿਆਂ ਤੇ ਪੈਰਾਂ ਦੇ ਨਿਸ਼ਾਨ ਸੁੱਤਿਆਂ ਨਹੀਂ ਬਣਦੇ। ਰੁਕੇ ਹੋਏ ਸਮਾਜ ਕਿਸੇ ਲਈ ਆਦਰਸ਼ ਨਹੀਂ ਸਿਰਜਦੇ। ਸੰਸਾਰ ਵਿੱਚ ਸੋਚ ਅਤੇ ਤਕਨੀਕ ਦੇ ਬਦਲਣ ਨਾਲ ਕਮਾਉਣ ਅਤੇ ਰਹਿਣ ਸਹਿਣ ਦੇ ਢੰਗ ਬਦਲ ਰਹੇ ਹਨ, ਪਰ ਅਸੀਂ ਵੇਲਾ ਵਿਹਾ ਚੁੱਕੀ ਮੱਧਕਾਲੀ ਧਾਰਮਿਕ ਸੋਚ ਅਤੇ ਦੁਹਰਾਓਵਾਦੀ ਅੰਧਵਿਸ਼ਵਾਸੀ ਵਿਹਾਰ ਨਾਲ ਹੀ ਅਜੋਕੀਆਂ ਸਮੱਸਿਆਵਾਂ ਹੱਲ ਕਰਕੇ ਭੁਲੇਖਿਆਂ ਵਿੱਚ ਹੀ ਭਟਕ ਰਹੇ ਹਾਂ। ਸੰਸਾਰ ਵਿੱਚ ਮਸਲੇ ਅਤੇ ਸਮੱਸਿਆਵਾਂ, ਉਦੇਸ਼ ਅਤੇ ਮਨੋਰਥ, ਸਾਧਨ ਅਤੇ ਵਸੀਲੇ, ਸਰੋਕਾਰ ਅਤੇ ਸਮੀਕਰਨ ਬਦਲ ਗਏ ਹਨ। ਅਜੋਕੇ ਪੰਜਾਬ ਦਾ ਸੰਦਰਭ ਭਾਰਤ ਨਹੀਂ, ਸਾਰਾ ਸੰਸਾਰ ਹੈ, ਪਰ ਅਸੀਂ ਢੇਰੀ ਢਾਉਣ ਵਾਲੇ ਉਪਰਾਲਿਆਂ ਨੂੰ ਵਿਗਿਆਨ ਸਿੱਧ ਕਰ ਰਹੇ ਹਾਂ। ਸੰਸਾਰ ਨਾਲੋਂ ਅਲੱਗ ਥਲੱਗ ਹੋ ਕੇ ਅਸੀਂ ਕੇਵਲ ਪਛੜ ਹੀ ਸਕਦੇ ਹਾਂ ਅਤੇ ਤੇਜ਼ੀ ਨਾਲ ਪਛੜ ਰਹੇ ਹਾਂ। ਪੰਜਾਬ ਪਛੜ ਹੀ ਨਹੀਂ ਰਿਹਾ, ਨਸ਼ਿਆਂ ਅਤੇ ਪਰਾਲੀ ਕਾਰਨ ਬਦਨਾਮ ਵੀ ਹੋ ਰਿਹਾ ਹੈ। ਅੱਜ ਤੋਂ ਦੋ ਦਹਾਕੇ ਪਹਿਲਾਂ ਹਰ ਰੋਜ਼ ਸਵੇਰੇ ਜਾਗਣ ਦਾ ਕੋਈ ਮਨੋਰਥ ਹੋਇਆ ਕਰਦਾ ਸੀ। ਹਰ ਸਵੇਰ ਇੱਕ ਨਵੀਂ ਚੁਣੌਤੀ ਅਤੇ ਨਵਾਂ ਅਵਸਰ ਹੁੰਦੀ ਸੀ। ਕੰਮ ਉਡੀਕ ਰਿਹਾ ਹੁੰਦਾ ਸੀ, ਕੁਝ ਕਰਨ ਦਾ ਉਤਸ਼ਾਹ ਹੁੰਦਾ ਸੀ। ਨਵੀਂ ਸਵੇਰ ਵਿੱਚ ਜੀਵਨ ਦਾ, ਉਜਲੇ ਭਵਿੱਖ ਦਾ ਭਰੋਸਾ ਹੋਇਆ ਕਰਦਾ ਸੀ। ਪਰ ਹੁਣ ਨਸ਼ਿਆਂ ਦੀ ਵਿਆਪਕਤਾ ਕਾਰਨ ਅਤੇ ਜਵਾਨਾਂ ਦੇ ਵਿਦੇਸ਼ ਜਾਣ ਦੇ ਬੇਤਰਤੀਬੇ ਰੁਝਾਨ ਕਾਰਨ ਪੰਜਾਬ ਤੰਦਰੁਸਤ ਜਵਾਨੀ ਤੋਂ ਹੀ ਨਹੀਂ, ਜਵਾਨੀ ਦੇ ਸਰਮਾਏ ਪੱਖੋਂ ਵੀ ਕੰਗਾਲ ਅਤੇ ਖੋਖਲਾ ਹੋ ਰਿਹਾ ਹੈ। ਨਸ਼ਿਆਂ ਦੀ ਵਰਤੋਂ ਅਤੇ ਤਸਕਰੀ ਅਤੇ ਕਿਸਾਨਾਂ ਦੀਆਂ ਖੁਦਕੁਸ਼ੀਆਂ ਕਾਰਨ ਪੰਜਾਬ ਨੂੰ ਉਦਾਸੀ ਅਤੇ ਮਾਯੂਸੀ ਦੇ ਦੌਰੇ ਪੈ ਰਹੇ ਹਨ। ਪੰਜਾਬ ਹੁਣ ਇੱਕ ਸੰਕਟ ਨਾਲ ਨਿਪਟ ਹੀ ਰਿਹਾ ਹੁੰਦਾ ਹੈ ਕਿ ਨਵਾਂ ਸੰਕਟ ਇਸ ਨੂੰ ਨਵੀਂ ਮੁਸੀਬਤ ਨਾਲ ਘੇਰ ਲੈਂਦਾ ਹੈ। ਪੰਜਾਬ ਕਈ ਪੱਖਾਂ ਤੋਂ ਪਛੜ ਰਿਹਾ ਹੈ, ਪਰ ਸਭ ਤੋਂ ਵਧੇਰੇ ਇਹ ਰੋਜ਼ਗਾਰ, ਉਦਯੋਗ, ਵਿਗਿਆਨ ਅਤੇ ਆਰਥਿਕ ਪੱਖੋਂ ਪਛੜ ਰਿਹਾ ਹੈ। ਜਦੋਂ ਚਾਵਲ ਕਣਕ ਦਾ ਫਸਲੀ ਅਰਥਚਾਰਾ ਵਿਗਿਆਨਕ ਖੇਤੀ ਅਤੇ ਆਰਥਿਕ ਦ੍ਰਿਸ਼ਟੀ ਤੋਂ ਨਿਰਰਥਕ ਅਤੇ ਘਾਟੇ ਵਾਲਾ ਅਤੇ ਪਛੜਿਆ ਹੋਇਆ ਸਾਬਤ ਹੋ ਰਿਹਾ ਹੈ, ਤਾਂ ਇਸ ਨਾਲ ਜ਼ਮੀਨਾਂ ਦੀਆਂ ਕੀਮਤਾਂ ਘਟ ਰਹੀਆਂ ਹਨ, ਜਿਸ ਨਾਲ ਕਿਸਾਨੀ ਦੀ ਆਰਥਿਕ ਟੇਕ ਕਮਜ਼ੋਰ ਹੋ ਰਹੀ ਹੈ। ਪਛੜੇ ਸਮਾਜਾਂ ਵਿੱਚ ਉਂਝ ਪਰੰਪਰਾ ਅਰਥਹੀਣ ਹੋ ਰਹੀ ਹੁੰਦੀ ਹੈ, ਪਰ ਅਨਪੜ੍ਹਾਂ ਵਿੱਚ ਇਹ ਜਾਰੀ ਰਹਿੰਦੀ ਹੈ। ਪਰੰਪਰਕ ਸਮਾਜਾਂ ਵਿੱਚ ਧਾਰਮਿਕ ਸਮਾਗਮਾਂ, ਤਿਉਹਾਰਾਂ, ਬਰਸੀਆਂ, ਸ਼ਤਾਬਦੀਆਂ, ਰਸਮਾਂ ਰੀਤਾਂ ਨਾਲ ਨਿਰੰਤਰਤਾ ਦਾ ਭੁਲੇਖਾ ਉਸਰਦਾ ਹੈ। ਕੋਈ ਪਰਿਵਰਤਨ ਵਾਪਰ ਨਹੀਂ ਰਿਹਾ ਹੁੰਦਾ, ਪਰ ਦੁਹਰਾਓਵਾਦੀ ਕੰਮਾਂ, ਰੁਝੇਵਿਆਂ ਅਤੇ ਝੰਜਟਾਂ ਵਿੱਚ ਰੁਕੇ ਰਹਿਣ ਕਰਕੇ ਪ੍ਰਭਾਵ ਪੈਂਦਾ ਹੈ ਕਿ ਬੜਾ ਕੁਝ ਵਾਪਰ ਰਿਹਾ ਹੈ।
ਧਰਮ ਕੋਈ ਹੋਵੇ, ਉਹ ਧੁਰ ਅੰਦਰੋਂ ਪਰਿਵਰਤਨ ਵਿਰੋਧੀ ਹੁੰਦਾ ਹੈ। ਅਜੋਕਾ ਸੰਸਾਰ ਟੈਕਨੋਲੋਜੀ, ਵਿਗਿਆਨੀਆਂ ਅਤੇ ਇੰਜੀਨੀਅਰਾਂ ਉੱਤੇ ਨਿਰਭਰ ਕਰਦਾ ਹੈ, ਪੁਜਾਰੀਆਂ, ਪੰਡਤਾਂ, ਭਾਈਆਂ, ਪੁਰੋਹਿਤਾਂ ਉੱਤੇ ਨਹੀਂ। ਜਿੱਥੇ ਕਿਧਰੇ ਵੀ ਲੋਕਾਂ ਦਾ ਮੁੱਖ ਧੰਦਾ ਖੇਤੀਬਾੜੀ ਹੋਵੇਗਾ, ਉੱਥੇ ਪਿੰਡ ਹੋਣਗੇ। ਜਿੱਥੇ ਪਿੰਡ ਹੋਣਗੇ, ਉੱਥੇ ਜ਼ਾਤ ਪਾਤ ਵੀ ਹੋਵੇਗੀ। ਅਜੋਕੇ ਸੰਸਾਰ ਵਿੱਚ ਪੇਂਡੂ ਜੀਵਨ ਕਿਸੇ ਵੀ ਸਮਾਜ ਦੀ ਮੁੱਖ ਧਾਰਾ ਨਹੀਂ ਹੈ। ਵਿਕਾਸ ਦੀਆਂ ਸੰਭਾਵਨਾਵਾਂ ਦੀ ਅਣਹੋਂਦ ਤੋਂ ਉਪਰਾਮ ਹੋਣ ਕਰਕੇ ਹੀ ਪੰਜਾਬ ਦੇ ਜਵਾਨ ਵਿਦੇਸ਼ਾਂ ਨੂੰ ਜਾ ਰਹੇ ਹਨ, ਜਿੱਥੇ ਸਿਖਲਾਈ ਅਤੇ ਯੋਗਤਾ ਦੀ ਘਾਟ ਕਾਰਨ ਨਵੀਆਂ ਸੰਭਾਵਨਾਵਾਂ ਨਹੀਂ, ਨਵੀਆਂ ਅਣਕਿਆਸੀਆਂ ਸਮੱਸਿਆਵਾਂ ਉਹਨਾਂ ਦੀ ਉਡੀਕ ਕਰ ਰਹੀਆਂ ਹੁੰਦੀਆਂ ਹਨ। ਇਹ ਹੈਰਾਨੀ ਦੀ ਗੱਲ ਹੈ ਕਿ ਪੰਜਾਬ ਦੇ ਜਵਾਨਾਂ ਨੂੰ ਚੰਡੀਗੜ੍ਹ, ਦਿੱਲੀ ਆਦਿ ਜਾ ਕੇ ਸਫਲ ਹੋਣਾ ਔਖਾ ਲੱਗ ਰਿਹਾ ਹੈ, ਪਰ ਜੇ ਉਹਨਾਂ ਵਿੱਚ ਤਕਨੀਕੀ ਮੁਹਾਰਤ ਪੱਖੋਂ ਕੁਝ ਨਵਾਂ ਕਰਨ ਦੀ ਯੋਗਤਾ, ਸਮਰੱਥਾ ਹੀ ਨਹੀਂ ਨਹੀਂ ਹੈ, ਤਾਂ ਇਹ ਕੈਨੇਡਾ, ਆਸਟ੍ਰੇਲੀਆ ਵਿੱਚ ਵੀ ਸੰਕਟ ਦਾ ਸ਼ਿਕਾਰ ਹੋਣਗੇ ਅਤੇ ਇਹਨਾਂ ਨੂੰ ਨਵੀਂ ਪੱਧ ਨੀਵੀਂ ਪੱਧਰ ਦੇ ਸਰੀਰਕ ਮਿਹਨਤ ਵਾਲੇ, ਘੱਟ ਉਜਾਰਤਾਂ ਵਾਲੇ ਕੰਮ ਧੰਦੇ ਹੀ ਕਰਨੇ ਪੈਣਗੇ। ਦੂਜੇ ਪਾਸੇ ਜੇ ਵੱਡੀ ਗਿਣਤੀ ਵਿੱਚ ਜਵਾਨ ਵਿਦੇਸ਼ਾਂ ਵਿੱਚ ਚਲੇ ਜਾਣਗੇ ਤਾਂ ਪੰਜਾਬ ਹੋਰ ਪਛੜ ਜਾਵੇਗਾ, ਕਿਉਂਕਿ ਜਵਾਨ ਸੁਭਾਅ ਪੱਖੋਂ ਪਰਿਵਰਤਨ ਪੱਖੀ ਅਤੇ ਚੰਗੇਰੇ ਜੀਵਨ ਦੇ ਅਭਿਲਾਸ਼ੀ ਹੁੰਦੇ ਹਨ। ਮਨੁੱਖ ਨੇ ਜਿੰਨੀ ਵੀ ਤਰੱਕੀ ਕੀਤੀ ਹੈ, ਪਰਿਵਰਤਨ ਦਾ ਉਦੇਸ਼ ਬਣਾ ਕੇ ਹੀ ਕੀਤੀ ਹੈ, ਪਰ ਅਜੋਕਾ ਪੰਜਾਬ ਉਦੇਸ਼ਹੀਣ ਹੈ। ਪੰਜਾਬੀ ਉੱਠਦੇ ਜਲਦੀ ਹਨ, ਪਰ ਇਹ ਜਾਗਦੇ ਦੇਰ ਨਾਲ ਹਨ, ਕਿਉਂਕਿ ਜਾਗਣਗੇ ਤਾਂ ਜੇ ਕੋਈ ਉਦੇਸ਼ ਹੋਵੇਗਾ। ਉਦੇਸ਼ ਤਾਂ ਬਣੇਗਾ ਜੇ ਕੁਝ ਨਵਾਂ ਕਰਨ ਦੀਆਂ ਸੰਭਾਵਨਾਵਾਂ ਅਤੇ ਅਵਸਰ ਹੋਣਗੇ। ਨਵੀਨਤਾ, ਪਰਿਵਰਤਨ ਅਤੇ ਵਿਕਾਸ ਦੇ ਸੰਕਲਪ ਵਿਗਿਆਨ ਦੇ ਸਿਰਜੇ ਹੋਏ ਹਨ। ਧਰਮ ਦੇ ਪੱਖੋਂ ਇਹਨਾਂ ਦਾ ਕੋਈ ਅਰਥ ਨਹੀਂ। ਧਰਮ ਕੋਲ ਸਾਰੇ ਸੰਕਲਪ ਸਦੀਆਂ ਪੁਰਾਣੇ ਹਨ। ਉਦਾਹਰਨ ਵਜੋਂ ਭਾਰਤ ਵਿੱਚ ਸ਼ਿਵ ਦੇ ਪੁਰਾਤਨ ਮੰਦਰ ਲੱਖਾਂ ਹਨ। ਸਾਰੇ ਮੰਦਰ ਪੁਰਾਤਨ ਹੀ ਹਨ, ਪਰ ਨਵੀਨ ਮੰਦਰ ਇੱਕ ਵੀ ਨਹੀਂ। ਐਵੇਂ ਹੀ ਅਸੀਂ ਕਿਸੇ ਧਾਰਮਿਕ ਸਥਾਨ ਨੂੰ ਇਤਿਹਾਸਿਕ ਅਰਥਾਤ ਪੁਰਾਣਾ ਸਿੱਧ ਕਰਕੇ ਬੜੇ ਪ੍ਰਸੰਨ ਹੁੰਦੇ ਹਾਂ। ਪੰਜਾਬ ਕੋਲ ਧਾਰਮਿਕ ਵਿਸ਼ਵਾਸ ਹਨ, ਵਿਗਿਆਨਿਕ ਗਿਆਨ ਨਹੀਂ। ਧਰਮ ਨਾਲ ਅਸੀਂ ਕੇਵਲ ਪਛੜਾਂਗੇ, ਸਫਲ ਅਤੇ ਵਿਕਸਿਤ ਅਸੀਂ ਵਿਗਿਆਨ ਨਾਲ, ਵਿਗਿਆਨਿਕ ਤਕਨੀਕਾਂ ਨਾਲ ਹੀ ਹੋਵਾਂਗੇ। ਗਿਆਨ ਦੀ ਅਣਹੋਂਦ ਕਾਰਨ ਸਾਡੇ ਕੋਲੋਂ ਕਲਪਨਾ ਦੀ ਕਲਪਨਾ ਵੀ ਗਵਾਚ ਗਈ ਰਹੀ ਹੈ। ਪ੍ਰਤੀਤ ਹੁੰਦਾ ਹੈ ਕਿ ਪਰੰਪਰਾ ਪਾਲਣਾ ਸਾਡਾ ਸਭ ਤੋਂ ਵੱਡਾ ਰੋਜ਼ਗਾਰ ਹੈ। ਇੱਕ ਅਨੁਮਾਨ ਅਨੁਸਾਰ ਭਾਰਤ ਦੀ ਤੇਰਾਂ ਪ੍ਰਤੀਸ਼ਤ ਆਬਾਦੀ ਨੂੰ ਵੱਖ-ਵੱਖ ਧਰਮ ਪਾਲ ਰਹੇ ਹਨ। ਇਹ ਆਬਾਦੀ ਉਪਜਾਉਂਦੀ ਕੁਝ ਨਹੀਂ। ਇਸ ਆਬਾਦੀ ਕਾਰਨ ਹੀ ਭਾਰਤ ਪਛੜਿਆ ਹੋਇਆ ਹੈ। ਅਸੀਂ ਨਵੇਂ ਨੂੰ ਵਿਸਾਰ ਰਹੇ ਹਾਂ।
ਜੇ ਕੁਝ ਨਵਾਂ ਹੈ ਤਾਂ ਉਹ ਸਾਡੇ ਕੋਲ ਨਹੀਂ ਹੈ। ਸਾਡੇ ਕੋਲ ਜੋ ਹੈ, ਉਹ ਸਭ ਪੁਰਾਣਾ ਹੈ। ਸਾਡੀ ਬੁਨਿਆਦੀ ਸਮੱਸਿਆ ਇਹ ਹੈ ਕਿ ਸਾਡੇ ਪਰੰਪਰਕ ਸਮਾਜ ਨੂੰ ਆਧੁਨਿਕ ਲੀਹਾਂ ਤੇ ਕਿਵੇਂ ਪਾਇਆ ਜਾਵੇ। ਇਹ ਸਾਰੇ ਭਾਰਤ ਦੀ ਸਮੱਸਿਆ ਹੈ। ਜਾਪਾਨ ਇੱਕ ਪਰੰਪਰਕ ਸਮਾਜ ਸੀ, ਪਰ ਜਾਪਾਨ ਨੇ ਧਰਮ ਨੂੰ ਰੁਕਾਵਟ ਨਹੀਂ ਬਣਨ ਦਿੱਤਾ, ਸਹਾਇਕ ਬਣਾਇਆ ਹੈ। ਵਿਗਿਆਨ ਅਤੇ ਟੈਕਨੋਲੋਜੀ ਨੂੰ ਅਪਣਾਉਣ ਕਰਕੇ ਹੁਣ ਜਾਪਾਨ ਸੰਸਾਰ ਦਾ ਇੱਕ ਮੋਹਰੀ ਅਰਥਚਾਰਾ ਹੈ। ਜੇ ਤੁਹਾਡੇ ਜੀਵਨ ਦਾ ਕੋਈ ਮਨੋਰਥ ਹੈ ਤਾਂ ਇਹ ਸਬੂਤ ਹੈ ਕਿ ਤੁਸੀਂ ਕੁਝ ਨਵਾਂ ਕਰੋਗੇ ਜਾਂ ਨਵੇਂ ਢੰਗ ਨਾਲ ਕਰੋਗੇ। ਪਰੰਪਰਕ ਸਮਾਜਾਂ ਵਿੱਚ ਕੁਝ ਨਵਾਂ ਨਿਵੇਕਲਾ ਕਰਨਾ ਇੱਕ ਚੁਣੌਤੀ ਹੁੰਦਾ ਹੈ, ਕਿਉਂਕਿ ਬਹੁਤੇ ਚੱਲ ਰਹੇ ਵਹਿਣ ਵਿੱਚ ਸ਼ਾਮਲ ਹੋ ਕੇ ਸੰਤੁਸ਼ਟ ਹੋ ਜਾਂਦੇ ਹਨ। ਉੱਪਰਲਿਆਂ ਵੱਲੋਂ ਕੋਈ ਉਤਸ਼ਾਹ ਨਹੀਂ ਹੁੰਦਾ ਅਤੇ ਬਰਾਬਰ ਵਾਲੇ ਤੁਹਾਡੇ ਵੱਲੋਂ ਕੁਝ ਨਵਾਂ ਕਰਨ ਦੇ ਤੁਹਾਡੇ ਯਤਨਾਂ ਨੂੰ ਆਪਣੀ ਹੋਂਦ ਲਈ ਚੁਣੌਤੀ ਸਮਝਣਗੇ। ਕੁਝ ਨਵਾਂ ਕਰਨ ਦੀਆਂ ਸੰਭਾਵਨਾਵਾਂ ਲਗਭਗ ਚਾਲੀ ਸਾਲ ਦੀ ਉਮਰ ਤੱਕ ਹੀ ਹੁੰਦੀਆਂ ਹਨ। ਇਸ ਉਪਰੰਤ ਕੁਝ ਨਵਾਂ ਕਰਨਾ ਕਿਸੇ ਦੀ ਤਰਜੀਹ ਨਹੀਂ ਹੁੰਦੀ। ਇਸ ਪੜਾਅ ਤੇ ਕੁਝ ਨਵਾਂ ਕੀਤੇ ਬਿਨਾਂ ਸਾਰਨ ਦੀ ਆਦਤ ਪੈ ਜਾਂਦੀ ਹੈ, ਪਰ ਪਛਾਣ ਕੁਝ ਨਵਾਂ ਕਰਨ ਨਾਲ ਹੀ ਬਣਦੀ ਹੈ। ਉਂਝ ਬਹੁਤਿਆਂ ਦਾ ਯਤਨ ਕੁਝ ਨਵਾਂ ਕਰਨਾ ਹੀ ਹੁੰਦਾ ਹੈ, ਕਿਉਂਕਿ ਅਜਿਹਾ ਕਰਨ ਦੀ ਇੱਛਾ ਹਰ ਕਿਸੇ ਵਿੱਚ ਉਛਾਲਾਂ ਮਾਰਦੀ ਹੈ। ਪਰ ਹਰ ਕੋਈ ਪਹਿਲ ਕਰਨ ਤੋਂ, ਭੀੜ ਤੋਂ ਵੱਖਰਾ ਹੋਣ ਤੋਂ ਘਬਰਾ ਰਿਹਾ ਹੁੰਦਾ ਹੈ। ਬਹੁਤੇ ਲੋਕ ਸਧਾਰਨ ਕੰਮ ਕਾਜਾਂ ਵਿੱਚ ਪੈ ਕੇ ਕੁਝ ਹੋਰ ਹੀ ਬਣ ਜਾਂਦੇ ਹਨ। ਜਿਵੇਂ ਥਾਣੇ ਵਿੱਚ ਲੱਗ ਕੇ ਚੰਗਾ ਭਲਾ ਬੰਦਾ ਥਾਣੇਦਾਰ ਵਾਲੀ ਆਕੜ ਪਹਿਨ ਲੈਂਦਾ ਹੈ ਅਤੇ ਕੋਈ ਅਧਿਆਪਕ ਲੱਗਦੇ ਸਾਰ ਹੀ ਆਪਣੀ ਆਦਤਾਂ ਦੇ ਉਲਟ ਵਿਦਿਆਰਥੀਆਂ ਨੂੰ ਵੱਡੇ ਵੱਡੇ ਉਪਦੇਸ਼ ਦੇਣ ਲੱਗ ਪੈਂਦਾ ਹੈ ਅਤੇ ਕੋਈ ਮੰਤਰੀ ਬਣ ਕੇ ਕੁਝ ਹੀ ਮਹੀਨਿਆਂ ਵਿੱਚ ਨਰਕ ਨੂੰ ਸਵਰਗ ਬਣਾ ਦੇਣ ਦੇ ਬਿਆਨ ਜਾਰੀ ਕਰਨ ਲੱਗ ਪੈਂਦਾ ਹੈ। ਕਈ ਸਾਰਾ ਜੀਵਨ ਆਪਣੇ ਅਹੁਦੇ ਦੇ ਘੋੜੇ ਤੋਂ ਉਤਰਦੇ ਹੀ ਨਹੀਂ। ਇਹ ਸਾਰੀਆਂ ਪਰੰਪਰਕ ਵਿਹਾਰ ਦੀਆਂ ਉਦਾਹਰਨਾਂ ਹਨ। ਬਹੁਤਿਆਂ ਦੀ ਇਹ ਨਿਰੰਤਰ ਸ਼ਿਕਾਇਤ ਹੁੰਦੀ ਹੈ ਕਿ ਜਿਸ ਦੇ ਉਹ ਯੋਗ ਹਨ, ਉਹ ਮਿਲਿਆ ਨਹੀਂ। ਕਈ ਆਪਣੇ ਆਪ ਨੂੰ ਪੁੱਛਦੇ ਹਨ ਕਿ ਕੀ ਕਰੀਏ, ਕਿਉਂਕਿ ਉਹ ਆਪ ਫੈਸਲਾ ਨਹੀਂ ਕਰ ਸਕਦੇ, ਉਹ ਕਿਸੇ ਦੀ ਨਕਲ ਕਰਨ ਲੱਗ ਪੈਂਦੇ ਹਨ। ਉਂਝ ਪਰੰਪਰਕ ਸਮਾਜਾਂ ਵਿੱਚ ਕੁਝ ਨਵਾਂ ਸੋਚਣਾ ਜਾਂ ਕਰਨਾ ਬਹੁਤਾ ਸੰਭਵ ਨਹੀਂ ਹੁੰਦਾ। ਸੌ ਵਿੱਚੋਂ ਇੱਕ ਦੋ ਹੀ ਹੁੰਦੇ ਹਨ ਜਿਹੜੇ ਜਾਣਦੇ ਹਨ ਕਿ ਉਹਨਾਂ ਨੇ ਕੀ ਕਰਨਾ ਹੈ ਅਤੇ ਕਿਵੇਂ ਕਰਨਾ ਹੈ। ਇਹਨਾਂ ਨੇ ਦਾਖਲ ਹੋਣ ਤੋਂ ਪਹਿਲਾਂ ਹੀ ਆਪਣੇ ਆਪ ਨੂੰ ਠੀਕ ਢੰਗ ਨਾਲ ਸਾਧ ਲਿਆ ਹੁੰਦਾ ਹੈ। ਸਵਖਤੇ ਉੱਠਣ ਦੀ ਆਦਤ ਪਾ ਲਈ ਹੁੰਦੀ ਹੈ, ਸਹੀ ਕੰਮ ਨੂੰ ਠੀਕ ਢੰਗ ਨਾਲ ਕਰਨ ਦਾ ਮਨ ਬਣਾ ਲਿਆ ਹੁੰਦਾ ਹੈ। ਸਥਿਤੀ ਕੋਈ ਹੋਵੇ, ਇਹ ਯਤਨ ਜਾਰੀ ਰੱਖਦੇ ਹਨ, ਜਿਸ ਕਾਰਨ ਇਹ ਵੇਖਦਿਆਂ ਵੇਖਦਿਆਂ ਕਿਧਰੇ ਦੇ ਕਿਧਰੇ ਨਿਕਲ ਜਾਂਦੇ ਹਨ। ਜਿਸ ਸਮਾਜ ਵਿੱਚ ਕੁਝ ਨਵਾਂ ਕਰਨ ਵਾਲੇ ਸੌ ਵਿੱਚੋਂ ਚਾਰ ਪੰਜ ਹੋਣ, ਉਹਨਾਂ ਨੂੰ ਵੇਖ ਕੇ ਦਸ ਹੋਰ ਜਾਗ ਪੈਂਦੇ ਹਨ।
ਇਹ ਜਿੱਥੇ ਹੁੰਦੇ ਹਨ, ਉਹ ਸੰਸਥਾ ਜਾਂ ਅਦਾਰੇ ਦਾ ਨਾਂ ਚਮਕਾ ਦਿੰਦੇ ਹਨ। ਇਹ ਨੌਕਰ ਨਹੀਂ, ਮਾਲਕ ਬਣ ਜਾਂਦੇ ਹਨ। ਜਿਨ੍ਹਾਂ ਨੂੰ ਆਪਣਾ ਮਨੋਰਥ ਪਤਾ ਹੁੰਦਾ ਹੈ, ਉਹ ਰੁਕਾਵਟਾਂ, ਬੰਧਨਾਂ, ਸੀਮਾਵਾਂ, ਮਜਬੂਰੀਆਂ ਦੇ ਬਾਵਜੂਦ ਯਤਨ ਜਾਰੀ ਰੱਖਦੇ ਹਨ। ਇਹਨਾਂ ਲਈ ਹਰੇਕ ਅਸਫਲਤਾ ਸਫਲ ਹੋਣ ਲਈ ਤਜਰਬਾ ਬਣ ਜਾਂਦੀ ਹੈ। ਜੇ ਤੁਸੀਂ ਕੁਝ ਕਰੋਗੇ ਤਾਂ ਤੁਹਾਨੂੰ ਤੁਹਾਡੇ ਵਰਗੇ ਅਤੇ ਤੁਸੀਂ ਆਪਣੇ ਵਰਗਿਆਂ ਨੂੰ ਸਹਿਜੇ ਹੀ ਪਛਾਣ ਲਓਗੇ। ਦੋਸਤੀਆਂ ਐਵੇਂ ਹੀ ਪੈਂਦੀਆਂ ਹਨ, ਟੀਮਾਂ ਅਤੇ ਭਾਈਵਾਲੀਆਂ ਐਵੇਂ ਹੀ ਬਣਦੀਆਂ ਹਨ। ਅਜੋਕਾ ਯੁੱਗ ਵਿਅਕਤੀ ਦਾ ਨਹੀਂ, ਟੀਮ ਦਾ ਯੁੱਗ ਹੈ। ਟੀਮ ਦੇ ਹਰ ਇੱਕ ਮੈਂਬਰ ਦੀ ਵਿਲੱਖਣ ਯੋਗਤਾ ਅਤੇ ਉਸ ਦਾ ਨਿਵੇਕਲਾ ਯੋਗਦਾਨ ਹੁੰਦਾ ਹੈ। ਹਰ ਕਿਸੇ ਵਿੱਚ ਪੂਰੀ ਟੀਮ ਦੀ ਸ਼ਕਤੀ ਆ ਜਾਂਦੀ ਹੈ। ਸੂਚਨਾ ਟੈਕਨੋਲੋਜੀ ਨਾਲ ਸੰਬੰਧਿਤ ਕੰਪਨੀਆਂ ਅਤੇ ਅਦਾਰੇ ਐਵੇਂ ਹੀ ਉਸਰੇ ਹਨ। ਪੁਰਾਣੇ ਲੋਕ ਵਸੀਲਿਆਂ ਤੋਂ ਬਿਨਾਂ ਵੀ ਇਸ ਲਈ ਸਾਰਥਕ ਜੀਵਨ ਜਿਉਂਦੇ ਸਨ ਕਿਉਂਕਿ ਉਹਨਾਂ ਨੂੰ ਆਪਣੇ ਵਰਗਿਆਂ ਦਾ ਸਾਥ ਪ੍ਰਾਪਤ ਸੀ। ਮੁਹੱਲੇ ਭਰ ਦੀਆਂ ਇਸਤਰੀਆਂ ਸੇਵੀਆਂ ਬਣਾਉਂਦੀਆਂ ਸਨ ਰਲ ਕੇ, ਤ੍ਰਿੰਜਣ ਲੱਗਦੇ ਸਨ, ਗਿੱਧਾ ਪੈਂਦਾ ਸੀ, ਤੀਆਂ ਦੀ ਰੌਣਕ ਹੁੰਦੀ ਸੀ। ਲੋਕ ਯਾਤਰਾ ਤੇ ਜਾਂਦੇ ਸਨ ਜੱਥਾ ਬਣਾ ਕੇ। ਅਜੋਕੇ ਸਮੇਂ ਵਿੱਚ ਉਦਾਸੀ ਦਾ ਇੱਕ ਕਾਰਨ ਇਹ ਹੈ ਕਿ ਅਸੀਂ ਆਪਣੇ ਵਰਗਿਆਂ ਨਾਲੋਂ ਟੁੱਟ ਗਏ ਹਾਂ। ਜਿੰਨੇ ਵਧੇਰੇ ਲੋਕ ਨਾਲ ਤੁਹਾਡੀ ਜਾਣ ਪਛਾਣ ਹੋਵੇਗੀ, ਓਨੀ ਤੁਹਾਡੀ ਸ਼ਕਤੀ ਵਧੇਰੇ ਹੋਵੇਗੀ। ਤੁਸੀਂ ਬਿਮਾਰ ਨਹੀਂ ਪਓਗੇ, ਕੁਰਾਹੇ ਨਹੀਂ ਭਟਕੋਗੇ, ਲੀਹ ਤੋਂ ਨਹੀਂ ਉਤਰੋਗੇ, ਨਿਰਾਸ਼ ਨਹੀਂ ਹੋਵੋਗੇ। ਕੁਝ ਨਵਾਂ ਕਰਨ ਦੇ ਨੇਮ ਨਹੀਂ ਹੁੰਦੇ, ਕੁਝ ਕਰੋਗੇ ਤਾਂ ਨੇਮ ਬਣ ਜਾਣਗੇ। ਸਾਰੀਆਂ ਖੇਡਾਂ ਅਤੇ ਕਾਰਜਾਂ ਦਾ ਨਿਰਮਾਣ ਐਵੇਂ ਹੀ ਹੋਇਆ ਹੈ। ਕੁਝ ਨਵਾਂ ਕਰਨ ਦੌਰਾਨ ਭਾਂਤ-ਭਾਂਤ ਦੇ ਲੋਕਾਂ ਨਾਲ ਵਾਹ ਪਏਗਾ। ਹੋਰਾਂ ਤੋਂ ਸਿੱਖਣ ਅਤੇ ਹੋਰਾਂ ਨੂੰ ਸਿਖਾਉਣ ਦੇ ਅਵਸਰ ਮਿਲਣਗੇ। ਅਜਿਹੇ ਸੰਬੰਧ ਸਾੜੇ ਅਤੇ ਸਵਾਰਥ ਤੋਂ ਉੱਚੇ ਹੁੰਦੇ ਹਨ। ਇੱਕ ਮਾਹਿਰ ਨੇ ਆਪਣੇ ਇੱਕ ਜਾਣੂ ਦੇ ਸੁਝਾਅ ਤੇ ਇੱਕ ਵੱਡੀ ਕੰਪਨੀ ਵਿੱਚ ਲੱਗਣ ਲਈ ਆਪਣੀ ਯੋਗਤਾ ਦੇ ਵੇਰਵੇ ਭੇਜੇ। ਇਸ ਦੌਰਾਨ ਉਸਨੇ ਹੋਰ ਕੰਪਨੀਆਂ ਵਿੱਚ ਵੀ ਪਹੁੰਚ ਕੀਤੀ ਅਤੇ ਇੱਕ ਪ੍ਰਸਿੱਧ ਕੰਪਨੀ ਵਿੱਚ ਉਸਦੀ ਚੋਣ ਹੋ ਗਈ। ਇੱਕ ਸਾਲ ਮਗਰੋਂ ਪਹਿਲੀ ਕੰਪਨੀ ਵੱਲੋਂ ਵੀ ਨਿਯੁਕਤੀ ਦੀ ਚਿੱਠੀ ਆ ਗਈ। ਉਸਨੇ ਪਹਿਲੀ ਕੰਪਨੀ ਨੂੰ ਲਿਖਿਆ, ਮੇਰੀ ਹੋਰ ਕੰਪਨੀ ਵਿੱਚ ਨਿਯੁਕਤੀ ਹੋ ਗਈ ਹੈ। ਮੇਰਾ ਨੈਤਿਕ ਫਰਜ਼ ਬਣਦਾ ਹੈ ਕਿ ਮੈਂ ਉੱਥੇ ਹੀ ਕੰਮ ਕਰਾਂ, ਪਰ ਮੈਂ ਤੁਹਾਨੂੰ ਇੱਕ ਯੋਗ ਵਿਅਕਤੀ ਦਾ ਵੇਰਵਾ ਭੇਜ ਰਿਹਾ ਹਾਂ। ਤੁਸੀਂ ਉਸ ਨੂੰ ਲੱਗਣ ਬਾਰੇ ਪੁੱਛ ਲਓ। ਐਵੇਂ ਉਸ ਦਾ ਜਾਣੂ ਮਾਹਿਰ ਵੀ ਚੁਣ ਲਿਆ ਗਿਆ। ਪਹਿਲਾਂ ਉਹਨਾਂ ਦੀ ਜਾਣ ਪਛਾਣ ਹੀ ਸੀ, ਹੁਣ ਉਹ ਗੂੜ੍ਹੇ ਮਿੱਤਰ ਬਣ ਗਏ ਸਨ। ਨੀਵੀਆਂ ਨੌਕਰੀਆਂ ਤੇ ਲੱਗਣ ਵਾਲਿਆਂ ਦੀ ਭੀੜ ਹੁੰਦੀ ਹੈ। ਮਾਹਿਰਾਂ ਨੂੰ ਕੰਪਨੀਆਂ ਪੇਸ਼ਕਸ਼ ਕਰਦੀਆਂ ਹਨ। ਜੇ ਤੁਸੀਂ ਮਾਹਿਰ ਹੋ ਤਾਂ ਤੁਹਾਨੂੰ ਅਨੇਕਾਂ ਮੌਕੇ ਮਿਲਣਗੇ। ਜੇ ਕਿਸੇ ਮੌਕੇ ਦਾ ਤੁਸੀਂ ਲਾਭ ਨਹੀਂ ਉਠਾ ਸਕੋਗੇ ਤਾਂ ਉਹੋ ਜਿਹਾ ਹੀ ਮੌਕਾ ਰੂਪ ਬਦਲ ਕੇ ਫੇਰ ਮਿਲੇਗਾ।
ਐਵੇਂ ਹੀ ਜੇ ਤੁਸੀਂ ਕਿਸੇ ਸਮੱਸਿਆ ਜਾਂ ਮੁਸ਼ਕਿਲ ਤੋਂ ਭੱਜੋਗੇ ਤਾਂ ਰੂਪ ਬਦਲ ਕੇ ਉਹੋ ਜਿਹੀ ਮੁਸ਼ਕਿਲ ਫਿਰ ਉਪਜੇਗੀ, ਕਈ ਵਾਰ ਉਪਜੇਗੀ। ਜਦੋਂ ਤੱਕ ਤੁਸੀਂ ਉਹ ਮੁਸ਼ਕਿਲ ਹੱਲ ਨਹੀਂ ਕਰਦੇ, ਉਹ ਉਪਜਦੀ ਰਹੇਗੀ। ਇੱਕ ਵਿਦਿਆਰਥੀ ਸਕੂਲੋਂ ਦੌੜ ਜਾਂਦਾ ਸੀ। ਪੜ੍ਹਾਈ ਦੀ ਇਹ ਘਾਟ ਹਰੇਕ ਪ੍ਰੀਖਿਆ ਵੇਲੇ ਉਸ ਦਾ ਰਾਹ ਰੋਕ ਲੈਂਦੀ ਸੀ। ਉਸਨੇ ਮਗਰੋਂ ਦੋ ਸਾਲ ਵੱਖਰੇ ਯਤਨ ਕਰਕੇ ਇਸ ਘਾਟ ਨੂੰ ਜਦੋਂ ਪੂਰਾ ਕੀਤਾ ਤਾਂ ਜਾ ਕੇ ਉਸਦੇ ਵਿਕਾਸ ਦਾ ਰਾਹ ਪੱਧਰਾ ਹੋਇਆ। ਕੁਝ ਨਵਾਂ ਕਰਨ ਅਤੇ ਅੱਗੇ ਵਧਣ ਦਾ ਅਵਸਰ ਹਰ ਕਿਸੇ ਨੂੰ ਮਿਲਦਾ ਹੈ, ਪਰ ਬਹੁਤਿਆਂ ਲਈ ਨਿੱਜੀ ਆਦਤਾਂ ਅਤੇ ਚਰਿੱਤਰ ਦੀਆਂ ਕਮਜ਼ੋਰੀਆਂ ਕਾਰਨ ਵਿਕਾਸ ਕਰਨਾ ਸੰਭਵ ਨਹੀਂ ਰਹਿੰਦਾ। ਭਾਵੇਂ ਇਹਨਾਂ ਕਮਜ਼ੋਰੀਆਂ ਦਾ ਸੰਬੰਧ ਤੁਹਾਡੀ ਆਮਦਨ ਨਾਲ ਨਾ ਹੋਵੇ, ਤਾਂ ਵੀ ਇਹ ਕਮਜ਼ੋਰੀਆਂ ਤੁਹਾਡੀ ਕਾਰਗੁਜ਼ਾਰੀ ਨੂੰ ਪ੍ਰਭਾਵਿਤ ਕਰਦੀਆਂ ਰਹਿੰਦੀਆਂ ਹਨ। ਇਹਨਾਂ ਵੱਲ ਯੋਗ ਸਮੇਂ ਧਿਆਨ ਨਾ ਦਿੱਤੇ ਜਾਣ ਕਰਕੇ ਇਹ ਚਰਿੱਤਰ ਦੇ ਦੋਸ਼ ਬਣ ਜਾਂਦੀਆਂ ਹਨ। ਫਜ਼ੂਲ ਖਰਚੀ ਜਾਂ ਜੂਏ ਦੀ ਆਦਤ, ਹੋਰਾਂ ਤੋਂ ਉਧਾਰ ਮੰਗਣ, ਇਸ ਤੋਂ ਲੈ ਕੇ ਉਸ ਨੂੰ ਮੋੜਨ ਦੀ ਆਦਤ ਤੁਹਾਨੂੰ ਉਲਝਾਈ ਰੱਖੇਗੀ। ਜਿਹੜੇ ਲੋਕ ਵਿਕਾਸ ਨਹੀਂ ਕਰਦੇ, ਉਹਨਾਂ ਵਿੱਚ ਉਂਝ ਤਾਂ ਕਈ ਗੁਣ ਹੁੰਦੇ ਹਨ, ਪਰ ਜ਼ਿੰਮੇਵਾਰੀ ਦੀ ਘਾਟ ਜਾਂ ਸਮੇਂ ਦੀ ਪਾਬੰਦੀ ਦੀ ਅਣਹੋਂਦ ਜਾਂ ਕੰਮ ਟਾਲਣ ਦੀ ਆਦਤ ਉਹਨਾਂ ਦਾ ਰਾਹ ਰੋਕ ਲੈਂਦੀ ਹੈ। ਇੱਕ ਹੋਟਲ ਵਿੱਚ ਇੱਕ ਗਾਹਕ ਨੇ ਉੱਥੇ ਹਾਜ਼ਰ ਬਹਿਰੇ ਨੂੰ ਇੱਕ ਚਮਚਾ ਲਿਆ ਕੇ ਦੇਣ ਲਈ ਕਿਹਾ ਅਤੇ ਬਹਿਰੇ ਨੇ ਚਮਚਾ ਲਿਆ ਕੇ ਦੇਣ ਦੀ ਬਜਾਏ ਕਿਹਾ ਕਿ ਇਹ ਟੇਬਲ ਮੇਰਾ ਨਹੀਂ ਹੈ। ਗਾਹਕ ਨੇ ਮਗਰੋਂ ਇਹ ਗੱਲ ਮਾਲਕ ਨੂੰ ਦੱਸੀ ਅਤੇ ਮਾਲਕ ਨੇ ਬਹਿਰੇ ਨੂੰ ਹਟਾ ਦਿੱਤਾ। ਜਿਹੜਾ ਕੰਮ ਭਾਵੇਂ ਤੁਹਾਡਾ ਨਹੀਂ, ਪਰ ਤੁਸੀਂ ਜਾਣਦੇ ਹੋ ਕਿ ਇਹ ਕੀਤਾ ਜਾਣਾ ਚਾਹੀਦਾ ਹੈ ਅਤੇ ਜੇ ਤੁਸੀਂ ਉਹ ਕਰਨ ਦੀ ਜ਼ਿੰਮੇਵਾਰੀ ਨਿਭਾਉਂਦੇ ਹੋ ਤਾਂ ਇਸ ਦਾ ਅਰਥ ਇਹ ਹੈ ਕਿ ਤੁਸੀਂ ਨਾ ਕੇਵਲ ਜ਼ਿੰਮੇਵਾਰੀ ਹੀ ਨਿਭਾਉਂਦੇ ਹੋ, ਤੁਹਾਡੇ ਵਿੱਚ ਲੋੜੀਂਦੀ ਕਿਸੇ ਹੋਰ ਦੀ ਜ਼ਿੰਮੇਵਾਰੀ ਅਪਣਾਉਣ ਦੀ ਵੀ ਯੋਗਤਾ ਹੈ। ਇਸ ਨਾਲ ਤੁਹਾਡੇ ਲਈ ਕਈ ਬੰਦ ਬੂਹੇ ਖੁੱਲ੍ਹ ਜਾਣਗੇ। ਕਹਿੰਦੇ ਹਨ ਕਿ ਬੋਲਾ ਉਹ ਨਹੀਂ ਹੁੰਦਾ ਜਿਸ ਨੂੰ ਸੁਣਦਾ ਨਹੀਂ, ਬੋਲਾ ਉਹ ਹੁੰਦਾ ਹੈ ਜਿਹੜਾ ਸੁਣਦਾ ਨਹੀਂ। ਐਵੇਂ ਹੀ ਬੇਰੁਜ਼ਗਾਰ ਉਹ ਨਹੀਂ ਜਿਸ ਕੋਲ ਕੰਮ ਨਹੀਂ ਹੁੰਦਾ, ਬੇਰੁਜ਼ਗਾਰ ਉਹ ਹੁੰਦਾ ਹੈ ਜਿਹੜਾ ਕੰਮ ਨਹੀਂ ਕਰਦਾ। ਸਖਤ ਮਿਹਨਤ ਹਮੇਸ਼ਾ ਸਫਲਤਾ ਨਹੀਂ ਬਣਦੀ। ਜਿਹੜੇ ਸਫਲ ਹੁੰਦੇ ਹਨ, ਉਹਨਾਂ ਨੇ ਨਿਰਸੰਦੇਹ ਮਿਹਨਤ ਕੀਤੀ ਹੁੰਦੀ ਹੈ, ਪਰ ਕਈ ਅਸਫਲ ਹੋਣ ਵਾਲਿਆਂ ਨੇ ਸਫਲ ਹੋਣ ਵਾਲਿਆਂ ਨਾਲੋਂ ਵੀ ਵਧੇਰੇ ਮਿਹਨਤ ਕੀਤੀ ਹੁੰਦੀ ਹੈ। ਅਲਬੱਤਾ ਸਫਲ ਹੋਣ ਵਾਲਿਆਂ ਦੀ ਵਿਉਂਤਬੰਦੀ ਬਿਹਤਰ ਹੁੰਦੀ ਹੈ ਅਤੇ ਕੰਮ ਕਰਨ ਦੀ ਵਿਧੀ ਵਿਗਿਆਨਕ ਹੁੰਦੀ ਹੈ। ਕਿਸੇ ਵੱਲੋਂ ਪ੍ਰਸ਼ੰਸਾ ਨਾਲ ਕਾਰਜ ਕਰਨ ਵਾਲੇ ਦੀ ਕਾਰਗੁਜ਼ਾਰੀ ਬਿਹਤਰ ਹੋ ਜਾਂਦੀ ਹੈ, ਪਰ ਇਕੱਲੀ ਪ੍ਰਸ਼ੰਸਾ ਹੀ ਨਹੀਂ, ਯੋਗਤਾ ਵੀ ਹੋਣੀ ਚਾਹੀਦੀ ਹੈ। ਮਾਹਿਰ ਆਪਣੀ ਤਕਨੀਕ ਅਤੇ ਯੋਗਤਾ ਨਿਰੰਤਰ ਸੁਧਾਰਦੇ ਰਹਿੰਦੇ ਹਨ। ਕੰਮ ਨੂੰ ਟਾਲਣ ਅਤੇ ਮੁਲਤਵੀ ਕਰਨ ਦੀ ਆਦਤ ਅਸਫਲ ਵਿਅਕਤੀਆਂ ਦਾ ਉੱਘੜਵਾਂ ਲੱਛਣ ਹੁੰਦੀ ਹੈ। ਇਹ ਭਰਮ ਹੈ ਕਿ ਕੁਝ ਨਵਾਂ ਕਰਨ ਲਈ ਕੱਲ੍ਹ ਸਮਾਂ ਮਿਲੇਗਾ। ਜੇ ਸਵੈ ਵਿਸ਼ਵਾਸ ਹੈ ਤਾਂ ਅੱਜ ਹੀ ਆਰੰਭ ਕਰੋ। ਸਾਨੂੰ ਅੰਗਰੇਜ਼ਾਂ ਨੇ ਦੱਸਿਆ ਕਿ ਤੁਹਾਡੇ ਵਿੱਚ ਨਵੀਨਤਾ ਨਹੀਂ ਹੈ। ਅਸੀਂ ਅੰਗਰੇਜ਼ਾਂ ਨੂੰ ਦਿੱਤਾ ਕੁਝ ਨਹੀਂ, ਉਹਨਾਂ ਤੋਂ ਲਿਆ ਹੀ ਹੈ।
ਸਾਡੇ ਕੋਲ ਜੋ ਨਵਾਂ ਹੈ, ਉਹ ਪੱਛਮ ਦਾ ਸਿਰਜਿਆ ਹੋਇਆ ਹੈ। ਕੀ ਕਾਰਨ ਹੈ ਕਿ ਸਾਡੇ ਤੇ ਪ੍ਰਭਾਵ ਪੈਂਦਾ ਹੀ ਹੈ, ਅਸੀਂ ਪ੍ਰਭਾਵ ਪਾਉਂਦੇ ਨਹੀਂ? ਅੰਗਰੇਜ਼ਾਂ ਦੇ ਜਾਣ ਉਪਰੰਤ ਅਸੀਂ ਮੁੜ ਪੁਰਾਤਨਤਾ ਦੇ ਰਾਹ ਪੈ ਗਏ ਹਾਂ। ਸਾਡੇ ਲਈ ਪ੍ਰਯੋਗਸ਼ਾਲਾ ਨਹੀਂ, ਗਊਸ਼ਾਲਾ, ਉਦਯੋਗ ਜਾਂ ਯੂਨੀਵਰਸਿਟੀ ਨਹੀਂ, ਮੰਦਰ ਮਹੱਤਵਪੂਰਨ ਹੋ ਗਿਆ ਹੈ। ਅਸੀਂ ਕੋਈ ਨਵਾਂ ਸ਼ਹਿਰ ਵਸਾਇਆ ਨਹੀਂ, ਪੁਰਾਣਿਆਂ ਦੇ ਨਾਂ ਹੀ ਬਦਲੇ ਹਨ। ਅਸੀਂ ਪਿੱਛੇ ਵੇਖ ਕੇ ਅੱਗੇ ਤੁਰਨ ਦਾ ਯਤਨ ਕਰ ਰਹੇ ਹਾਂ। ਅਸੀਂ ਅਕਸਰ ਦੋ ਵਾਰੀ ਸੋਚਦੇ ਹਾਂ, ਅਵਸਰ ਦੇ ਮਿਲਣ ਤੋਂ ਪਹਿਲਾਂ ਅਤੇ ਅਵਸਰ ਦੇ ਗੁਆਚਣ ਤੋਂ ਮਗਰੋਂ। ਦੋਵੇਂ ਪ੍ਰਕਾਰ ਦੀ ਇਹ ਸੋਚ ਕਿਸੇ ਲੇਖੇ ਨਹੀਂ ਲੱਗਦੀ। ਅਸੀਂ ਬਹੁਤ ਉਦਾਸੀ ਵਾਲੇ ਅਤੇ ਵੰਡੀਆਂ ਪਾਉਣ ਵਾਲੇ ਸਮੇਂ ਵਿੱਚ ਜਿਉ ਰਹੇ ਹਾਂ। ਜੇ ਭਵਿੱਖ ਦੀ ਨੁਹਾਰ ਬਦਲਣੀ ਹੈ ਤਾਂ ਆਪਣੀਆਂ ਬਾਹਾਂ ਚੁੰਘਣੀਆਂ ਪੈਣਗੀਆਂ। ਆਪਣਾ ਜੀਵਨ ਸਵਾਰਨ ਦੀ ਜ਼ਿੰਮੇਵਾਰੀ ਸਾਡੀ ਹੈ। ਸਵੈ ਵਿਸ਼ਵਾਸ ਨਾਲ ਅੱਜ ਹੀ ਆਰੰਭ ਕਰੋ। ਮਾਣ ਕਰੋ ਕਿ ਕੁਝ ਨਵਾਂ ਕਰਨ ਦਾ ਅਵਸਰ ਮਿਲਿਆ ਹੈ। ਸਿੱਧ ਕਰੋ ਕਿ ਅਸੀਂ ਜਾਗ ਪਏ ਹਾਂ। ਧੰਨਵਾਦ।